ਪਿਛਲੇ ਕਈ ਦਿਨਾਂ ਦੇ ਹੋਈ ਕੁਦਰਤੀ ਮਾਰ ਨੇ ਕਈ ਹਜ਼ਾਰਾਂ ਸੈਂਕੜੇ ਫਸਲਾਂ ਬਰਬਾਦ ਕੀਤੀਆਂ ਕਈ ਲੋਕਾਂ ਨੂੰ ਘਰ ਤੋਂ ਬੇਗਰ ਕੀਤਾ ਤੇ ਇਸ ਕੁਦਰਤੀ ਮਾਰ ਦੇ ਕਾਰਨ ਕਈ ਸਿੰਗਰ ਤੇ ਐਨਜੀਓ ਸਮਾਜ ਸੇਵੀ ਸੰਸਥਾਵਾਂ ਨੇ ਲੋਕਾਂ ਦੇ ਮੁਰਵ ਸੇਵਿਆ ਦੀ ਕੋਸ਼ਿਸ਼ ਕੀਤੀ ਸੀ ਪਰ ਜਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਦੇ ਨਜ਼ਦੀਕ ਪਿੰਡ ਸ਼ਾਲੇ ਚੱਕ ਜਿੱਥੇ ਦਿਨ ਰਾਤ ਹੋਈ ਬਰਸਾਤ ਨੇ ਇੱਕ ਵਿਧਵਾ ਭੈਣ ਦਾ ਘਰ ਪੂਰੀ ਤਰ੍ਹਾਂ ਨਾਲ ਤਹਿਸ ਨਹਿਸ ਕਰ ਦਿੱਤਾ कि ਹੁਣ ਇਹ ਭੈਣ ਅੱਖਾਂ 'ਚ ਦਰਦ ਲੈ ਕੇ ਮਦਦ ਦੀ ਗੁਹਾਰ ਲਗਾ ਰਹੀ ਹੈ ਗੁਰਦਾਸਪੁਰ ਤੋਂ ਲਬਪੀ ਸਿੰਘ ਖੁਸ਼ੀਪੁਰ ਦੀ ਰਿਪੋਰਟ ਜੀਕੇਆ ਟੀਵੀ ਜੀ ਮੈਂ ਤੁਹਾਡਾ ਆਪਣਾ ਲਬਪੀ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਾਨੌਰ ਨਜ਼ਦੀਕ ਪਿੰਡ ਛਾਲੇ ਚੱਕ ਦੇ ਵਿੱਚ ਸੋ ਇਹ ਲੋਰਬੰਦ ਪਰਿਵਾਰ ਹੈ ਜਿਸ ਦੀਆਂ ਤਸਵੀਰਾਂ ਜੋ ਅਸੀਂ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀ ਕਰ ਰਹੇ ਹਾਂ ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਜਿਹੜੀਆਂ ਅੰਦਰ ਦੀਆਂ ਤਸਵੀਰਾਂ ਜਰੂਰ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਜਾਣ ਸੋ ਇਹ ਵੀ ਉਸ ਪਿਛਲੇ ਦਿਨਾਂ ਦੇ ਵਿੱਚ ਜੋ ਲਗਾਤਾਰ ਹੋਈਆਂ بارشਾਂ ਉਸ ਦੀ ਲਪੇਟ ਦੇ ਵਿੱਚ ਵੀ ਇਹ ਘਰ ਆਇਆ ਸੋ ਤੁਸੀਂ ਦੇਖ ਸਕਦੇ ਹੋ ਫਟੀਆਂ ਦੇ ਨਾਲ ਜਿਹੜਾ ਪਹਿਲੇ ਸਮੇਂ ਦੇ ਵਿੱਚ ਜਿਹੜੇ ਲੋਕ ਇਸ ਤਰ੍ਹਾਂ ਦਾ ਜਿਹੜੇ ਘਰ ਜਿਹੜੇ ਨੇ ਆਪਣੇ ਰਹਿਣ ਵਿਚਾਰੇ ਜਿਹੜੇ ਪਾਉਂਦੇ ਸਨ ਸੋ ਬਾਲੇ ਵੀ ਜਿਹੜੇ ਨੇ ਉਹ ਵਿੱਚੋਂ ਜਿਹੜੇ ਨੇ ਟੁੱਟ ਚੁੱਕੇ ਨੇ ਕਰ ਚੁੱਕੇ ਨੇ ਬਾਹਰ ਚ ਇੰਨੀ ਜ਼ਿਆਦਾ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਹੋਈ ਕਿ ਅਜੇ ਤੱਕ ਜਿਹੜਾ ਵਾ ਇਹਨਾਂ ਬਾਲਿਆਂ ਦੇ ਵਿੱਚੋਂ ਜਿਹੜਾ ਸਲਾਬਾ ਨਹੀਂ ਗਿਆ ਸੋ ਲੱਕੜਾਂ ਜਿਹੜੀਆਂ ਪਾਈਆਂ ਨੇ ਉਹ ਵੀ ਅਜੇ ਤੱਕ ਜਿਹੜੀਆਂ ਗਿੱਲੀਆਂ ਨੇ ਸੋ ਅੰਦਰਾਂ ਦੀ ਸਲਾਬ ਵੀ ਜਿਹੜੀ ਆ ਤੁਸੀਂ ਦੇਖ ਸਕਦੇ ਹੋ ਥੱਲੇ ਵੀ ਜਿਹੜੇ ਨੇ ਸਲਾਬ ਅਜੇ ਤੱਕ ਬਿਲਕੁਲ ਮੌਜੂਦ ਹੈ ਕਾਫੀ ਜਿਹੜਾ ਸਮਾਂ ਹੋ ਚੁੱਕਾ ਹੈ ਪਾਣੀ ਨੂੰ ਜਿਹੜੇ ਇਹ ਗਏ ਨੂੰ ਪਿੰਡ ਦੇ ਵਿੱਚੋਂ ਸਿਮੇ ਨੂੰ ਜਿਹੜਾ ਧਰਤੀ ਵਿੱਚ ਗਿਆ ਫਿਰ ਪਰ ਅਜੇ ਤੱਕ ਜਿਹੜੀ ਅੰਦਰਾਂ ਦੇ ਵਿੱਚ ਜਿਹੜੀ ਸਲਾਬ ਉਹ ਨਹੀਂ ਗਈ ਸੋ ਬਾਲੇ ਵੀ ਜਿਹੜੇ ਪੂਰੀ ਤਰ੍ਹਾਂ ਦੇ ਨਾਲ ਜਿਹੜੇ ਨੇ ਉਸ ਪਾਣੀ ਦੇ ਨਾਲ ਜਿਹੜੇ ਨਿਚ ਫੋ ਰੋਕ ਰੋਕ ਕੇ ਦਿਨ ਰਾਤ ਜਿਹੜੀ ਹੈ ਲਗਾਤਾਰ ਹੋਈ ਬਾਰਸ਼ ਨੇ ਪੂਰੇ ਤਰ੍ਹਾਂ ਜਿਹੜੇ ਇਹ ਕੱਚੇ ਘਰਾਂ ਨੂੰ ਜਿਹੜੀ ਆਪਣੀ ਰਿਪੀਟ ਦੇ ਵਿੱਚ ਲਿਆ ਸੋ ਸਾਡੇ ਨਾਲ ਪਾਰਕ ਮੈਂਬਰ ਵੀ ਜਿਹੜੇ ਨੇ ਮੌਜੂਦ ਨੇ ਜਰੂਰ ਗੱਲਬਾਤ ਉਹਨਾਂ ਨਾਲ ਕਰਦੇ ਆ ਸੋ ਕੀ ਹਾਲਾਤ ਜਿਹੜੇ ਨੇ ਉਸ ਟਾਈਮ ਜਿਹੜੇ ਰਹੇ ਨੇ ਸੱਸੀ ਗੱਲ ਜੀ ਸੱਸੀ ਗੱਲ ਜੀ ਕੀ ਨਾਂ ਜਪਣਾ ਕਲਵੰਤ ਕੌਰ ਕਿਹੜਾ ਪਿੰਡ ਹੈ ਜੀ ਚਾਲੇ ਚੱਕ ਇਹ ਕਿਪ ਬਾਰਸ਼ਾਂ ਤੋਂ ਪਹਿ ਹੋਈ ਹੈ ਕ ਕਮਰੇ ਦੀ ਕੰਡੀਸ਼ਨ ਕਿ ਜਾਂ ਇਸ ਤੋਂ ਪਹਿ ਹੋਈ ਹੈ ਨਹੀਂ ਜੀ ਬਾਰਸ਼ਾਂ ਦੇ ਹੋਈਏ ਪਾਣੀ ਆਇਆ ਜੀ ਪਾਣੀ ਆਇਆ ਆਇਆ ਹੋਈਆ ਸਾਡੇ ਤੇ ਜੋ ਹੈਗਾ ਆਟਾ ਦਾਣਾ ਵੀ ਮੋਲਦਾ ਖਾਂਡੇ ਆ ਨਾ ਹਾ ਨੂੰ ਕੋ ਮਿਲਦਾ ਨਾ ਕੋ ਲੈਣਾ ਨਾ ਕੋ ਦੇਣਾ ਤੇ ਸਾਡੇ ਨਾਂ ਵੀ ਆਏ ਆ ਉਹ ਵੀ ਨਹੀਂ ਸਾਨੂੰ ਹਜੇ ਤੱਕ ਕੋ ਬੋੜੀਆਂ ਕੋਈ ਪੈਸਾ ਇਹ ਕਿਹ ਚੀਜ਼ ਨਾ ਹਾਂਜੀ ਅ ਗ੍ਰਾਂਟ ਤੇ ਨਾ ਆਇਆ ਜੀ ਤੇ ਆਂਦੇ ਅਲਿਸ਼ਟਾ ਆ ਗਿਆਂ ਵਾ ਤੇ ਸਾਨੂੰ ਹਜੇ ਤੱਕ ਉਹ ਵੀ ਨਹੀਂ ਕੋਈ ਮਿਲਿਆ ਕਿੰਨਾ ਕਿੰਨਾ ਪਾਣੀ ਜਿਹੜਾ ਪਾਣੀ ਦੀ ਗਲਗਲ ਪਾਣੀ ਸਾਡੇ ਚ ਹਾਂਜੀ ਅਸੀਂ ਬੱਚੇ ਬੜੀ ਮੁਸ਼ਕਲ ਕੱਢੇ ਏ ਕਿ ਕਿਸ ਕਿਹ ਚੀਜ਼ ਜਿਹੜਾ ਨਾ ਚਾਹਣਾ ਉਹ ਕਿਹੜਾ ਕੜਾ ਜਿਹੜਾ ਸਮਾਨ ਜਿਹੜਾ ਤੁਸੀਂ ਸਮਾਰਾ ਤੇ ਜਿਹੜਾ ਬਚਾ ਲਿਆ ਸਾਡੇ ਜੀ ਨਸਕਾਨ ਹੋਇਆ ਕਿ ਆਪਣੇ ਦਾਣੇ ਫੱਕੇ ਦਾ ਵੀ ਤੇ ਲੀੜੇ ਲੱਤੇ ਦਾ ਵੀ ਹੋ ਗਿਆ ਮੰਜਿਆਂ ਦਾ ਵੀ ਹੋ ਗਿਆ ਜੇ ਤੇ ਇਦਾਂ ਹੀ ਅਹੀ ਜੀ ਕਦੇ ਕੇਸ ਦੇ ਤਰਲੇ ਕਰਦੇ ਕਦੀ ਕੇਸ ਬੱਚਿਆਂ ਦੇ ਮੰਗ ਮੰਗ ਕੇ ਲੋਕਾਂ ਕੋ ਪਾ ਪਾ ਗਦੇ ਕਿੰਨਾ ਦਾਣੇ ਦਾਣੇ ਸਾਡੇ ਹੈਗੇ ਜੀ 8 ਕਿਲੋ ਦਾਣੇ ਹੀ ਹਾਂਜੀ ਨਹੀਂ ਭਾਜੀ ਸਾਰੇ ਨਹੀਂ ਭਾਜੀ ਜੀ ਇਦਾਂ ਤੁਹਾਨੂੰ ਪਤਾ ਮੁੱਲ ਦਾ ਖਾਂਡੇ ਨਹੀਂ ਮੁੱਲ ਦੇ ਨਾਲ ਕੁਝ ਬੰਦਾ ਅੱਡੋ ਅੱਡ ਬੱਚੇ ਆ ਬੱਚਿਆਂ ਦੇ ਜੀ ਕਿ ਤਾ ਸਾਨੂੰ ਦੇਣ ਜੀ ਕਿ ਤਾ ਨਾ ਦੇਣ ਉਹ ਵੀ ਮੁੱਲ ਖਾਂਦੇ ਆ ਹੀ ਮੁੱਲ ਖਾਂਦੇ ਤੇ ਸਿਰ ਤੇ ਮੇਰੇ ਆਦਮੀ ਨਹੀਂ ਗਾ ਪੰਜ ਮੇਰੀਆਂ ਬੇਟੀਆਂ ਵਾ ਦੋ ਮੇਰੇ ਬੇਟੇ ਆ ਕਿ ਚੱਕ ਕੋਈ ਸਮਾਸੇ ਵੀ ਸੰਸਤਾ ਜਾਂ ਕਿ ਇਹਨੇ ਅਪਰੋਚ ਨਹੀਂ ਕੀਤੀ ਨਹੀਂ ਜੀ ਕੀਤੀ ਤੁਹਾਡੀ ਆਪ ਦੀ ਕਮੂਟੀਆਂ ਨਹੀਂ ਬਣੀਆਂ ਕਦੀ ਉਹਨਾਂ ਨੇ ਕਦੀ ਆ ਕੇ ਦੇਖ ਲਈ ਦੇਖਿਆ ਇਦਾਂ ਹੀ ਜੀ ਵੇਖ ਕੇ ਕਰੋ ਤੇ ਚਲ ਜਾਂਦੇ ਛਾਤੀ ਮਾਰ ਕੇ ਚਲ ਜਾਂਦੇ ਜੀ ਤੁਹਾਨੂੰ ਮਿਲ ਜੇਗਾ ਮਿਲ ਜੇਗਾ ਵੋਟਾਂ ਪਾ ਦਿੰਨੇ ਆ ਇਦਾਂ ਹੀ ਕਹਿੰਦੇ ਕੋਈ ਗੱਲ ਐਰਕਾ ਵਾ ਤੁਹਾਨੂੰ ਮਿਲ ਜੇਗਾ ਐਰਕਾ ਵਾ ਤੁਹਾਡੇ ਨਾਲ ਆ ਆਈਏ ਨੇ ਚਲ ਤੁਹਾਨੂੰ ਪਾ ਦੇ ਤੁਹਾਡੇ ਨਾਲ ਆ ਜੀ ਤੇ ਇੱਡਾ ਅੰਦਰ ਰਿਸਕੀ ਆ ਬਾਲੇ ਏਡਿਕੰਡੇ ਮੈਂ ਦੇਖਿਆ ਅੰਦਰ ਅਸੀਂ ਖੜੇ ਹੋਏ ਆ ਸਾਨੂੰ ਇੱਕ ਡਰ ਲੱਗਦਾ ਵਾ ਤੇ ਤੁਸੀਂ ਅੰਦਰ ਮੈਂ ਦੇਖਿਆ ਵੀ ਗੈਸ ਰੋਈ ਪੂਰੀ ਅੰਦਰ ਜਿਹੜੀ ਤੁਸੀਂ ਬਣਾਡੇ ਚੋਂ ਕਿੰਨੇ ਏਡਾ ਵੱਡਾ ਰਿਸਕ ਜਰ ਲੱਗਦਾ ਤੇ ਕੀ ਕਰੀਏ ਭਾਜੀ ਫਿਰ ਕਿੱਧਰ ਨਿਕਲ ਜੀਏ ਬੱਚੇ ਅੱਗੇ ਤਿੰਨ ਤਿੰਨ ਮਹੀਨੇ ਹੀ ਗਏ ਉੱਥੇ ਬਹਿ ਰਹੇ ਆ ਸਕੂਲੇ ਆਪਣੇ ਬੱਚੇ ਲੈ ਕੇ ਹਾਰ ਕੇ ਆਪਣੇ ਘਰ ਆਏ ਆ ਅਈ ਹੱਥੀ ਗਾ ਬਿੰਬਰਾਂ ਦੇ ਵਿੱਚ ਜੋੜ ਕੇ ਦੋਰੇ ਵਿੱਚ ਬਿੰਬਰ ਨੂੰ ਵਿਖਾ ਲਿਆ ਵਾ ਤੇ ਵੇਖੋ ਜੀ ਸਰਪੰਚੀ ਵੀ ਆ ਕੇ ਸਰਪੰਚ ਨੇ ਮੇਰੇ ਨਾਲ ਫੋਟੋ ਵੀ ਲਵਾਈ ਹੈ ਜਰੂਰ ਤੇ ਹਜੇ ਤੀਕਾ ਸਰਪੰਚ ਨੇ ਨਾਂ ਪਵਾਤਾ ਤੇ ਮੇਰਾ ਹਜੇ ਕੁਝ ਨਹੀਂ ਆਇਆ ਚਲੋ ਜੇ ਨਹੀਂ ਕੋ ਮੌਜੂਦ ਗ੍ਰਾਂਟਾਂ ਦੇ ਕੋਲ ਪੈਸੇ ਆ ਗਏ ਤਾਂ ਜਿਹੜੇ ਇਹਨਾਂ ਬਵਾਲਿਆਂ ਦੀ ਭਰਵਾਈ ਲੱਕਾਂ ਦੀ ਭਰਵਾਈ ਕਰਕੇ ਕੁਝ ਦਿਨਾਂ ਲਈ ਰਹਿਣ ਵਿਚਾਰਾ ਤਾਂ ਫੇਰ ਜਿਹੜਾ ਸੈਟਅਪ ਕਰਕੇ ਕਰ ਦਿੱਤਾ ਜਾਵੰਦਾ ਪਰ ਇਹ ਵੀ ਨਹੀਂ ਤਾਂ ਸਹਿਯੋਗ ਕਰਨ ਦੇ ਨਹੀਂ ਜੀ ਅਹੀ ਨਾ ਇਹ ਤਾਂ ਸਾਡੇ ਨਾਲ ਸਾਡਾ ਕੋਈ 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 ਸੋਚਦਾ ਚਲੋ ਲੈਟਰ ਦੀ ਚਲੋ ਗੱਲ ਕਿਤੇ ਰਹੀ ਪਰ ਇਹਨਾਂ ਬਾਲਿਆਂ ਦੀ ਜਿਹੜੇ ਗਾਡਰ ਪਾ ਕੇ ਸਾਤ ਨਵੀਂ ਫਿਰ ਥੋੜੀ ਹੋ ਸਕਦੀ ਪਰ ਇਹ ਵੀ ਜਿਹੜਾ ਕੋਈ ਕਹਿੰਨੇ ਕਿ ਚਾਰਨ ਗੀਤਾ ਜਾਂ ਗੱਲ ਇਹ ਵਿਸ਼ਵਾਸ ਨਹੀਂ ਦੂਆ ਨਹੀਂ ਜੀ ਮੈਂ ਇਹ ਹੱਥ ਜੋੜ ਕੇ ਕਹਿੰਨੇ ਮੇਰਾ ਕੋਈ ਕੋਈ ਸੋਚਦਾ ਮੇਰੇ ਤੇ ਤਾਂ ਇਦਾਂ ਠੱਕੇ ਠੁੱਕੇ ਖਾ ਕੇ ਮੈਂ ਡਈ ਆ ਨਾ ਮੇਰਾ ਕੋਈ ਸੋਚਦਾ ਨਹੀਂ ਨਾ ਕੋਈ ਮੇਰਾ ਪੈਣ ਨਾ ਕੋਈ ਮੇਰਾ ਭਰਾ ਵੀ ਨਹੀਂ ਭਰਾ ਕੋਈ ਰਿਸ਼ਤੇਦਾਰ ਵੀ ਨਹੀਂ ਸੋਚਦਾ ਮੇਰਾ ਪਿੰਡ ਵੀ ਨਹੀਂ ਸੋਚਦਾ ਮੇਰ ਨਾਲ ਹੁਣ ਕਿਵੇਂ ਫਿਰ ਘਰ ਦਾ ਸਰਕਲ ਕਿਵੇਂ ਚੱਲਦਾ ਹੈ ਘਰ ਦਾ ਸਰਕਾਰ ਜੀ ਮੈਂ ਮੈਂ ਤਾਂ ਕਰ ਲਈ ਨੇਰੇਗਾ ਦਾ ਕੰਮ ਕਰਦੀ ਨੇਰੇਗਾ ਦੇ ਕੰਮ ਦੇ ਖਾਨੇ ਆ ਕਣਕ ਦੀਪੂ ਦੀ ਆ ਤੇ ਉਹ ਵੀ ਨਹੀਂ ਸਾਨੂੰ ਮਿਲਦੀ ਅ ਚਫਤੀ ਤੀਜੀ ਚੌਥੀ ਵਾਰੀ ਆ ਗਈ ਉਹ ਵੀ ਨਹੀਂ ਸਾਨੂੰ ਮਿਲਦੀ ਨਾ ਪਰਤੀਆਂ ਫੇਰ ਲਖਾ ਲੀਆਂ ਉਹ ਵੀ ਫੇਰ ਸਾਡਾ ਕੰਮ ਬੰਦ ਇਹ ਕਿਹੜੀਆਂ ਪਰਚੀਆਂ ਲਖਾ ਲੀਆਂ ਜੇ ਦੀਪੂ ਤੇ ਕਣਕ ਦੀ ਵੀ ਇਹ ਵੀ ਸਾਨੂੰ ਮਿਲ ਹੀ ਦੇਗੇ ਇਹ ਤੁਹਾਡੀ ਨਰ ਤੋਂ ਗੂਠਾ ਲੱਗਦਾ ਨਹੀਂ ਉਹਨਾਂ ਤਾਂ ਲੱਗਦਾ ਜੀ ਹੁਣ ਕਹਿੰਦੇ ਆ ਜੀ ਚੌਥੀ ਨਾ ਰਹਿ ਗਈ ਆ ਚੌਥੀਆਂ ਨਾਮ ਦੀ ਕਣਕ ਆਏਗੀ ਤੇ ਫੇਰ ਤੁਹਾਨੂੰ ਮਿਲੇਗੀ ਉਹ ਵੀ ਦੇ ਸਾਨੂੰ ਹੁਣ ਫੇਰ ਮਿਲੇ ਤੁਹਾਡੀ ਕੀ ਹੋਈ ਹਾਂਜੀ ਹੋਈ ਆ ਜੀ ਫਿਰ ਕਣ ਕਿਉਂ ਨਹੀਂ ਤੁਹਾਨੂੰ ਪਤਾ ਨਹੀਂ ਜੀ ਕਿਉਂ ਨਹੀਂ ਮਿਲੀ ਚਲੋ ਇੱਕ ਮੇਰੇ ਬੱਚੇ ਦੀ ਨਹੀਂ ਕੇਵੀਸੀ ਹੋਈ ਸਾਡੀ ਮਾਂ ਪੁੱਤਾਂ ਦੀ ਕੇਵੀਸੀ ਹੋਈ ਆ ਬਾਕੀ ਨਾ ਮੇਰੀ ਨੋਹਾਂ ਦੇ ਨਾਲ ਭਰੇ ਆ ਨਾ ਮੇਰੀਆਂ ਪੋਤੀਆਂ ਦਾ ਨਾਂ ਚੜਿਆ ਹਾਂ ਜੀ ਨਹੀਂ ਜਿਹੜੀ ਪਰਚੀ ਤੋਂ ਮਸ਼ੀਨ ਤੋਂ ਤੁਸੀਂ ਗੂਠਾ ਲਾਓ ਪਰਚੀ ਕੋ ਨਿਕਲੀ ਮਸ਼ੀਨ ਚੋਂ ਨਹੀਂ ਜੀ ਪਰਚੀ ਨਹੀਂ ਉਹਨੇ ਨਾਂ ਲਿਖਤਾ ਵਾ ਤੇ ਤੁਹਾਨੂੰ ਇਹ ਕਣਕ ਆਏਗੀ ਤੇ ਤੁਹਾਨੂੰ ਮਿਲ ਜਾਏਗੀ ਨਾਂ ਆਏਗੀ ਤੇ ਨਹੀਂ ਮਿਲਣੀ ਕੀ ਕਾਰਨ ਨਹੀਂ ਕੋ ਦੱਸਿਆ ਹੋਊਗਾ ਕਾਰਨ ਕੋਰਨ ਕੋਈ ਨਹੀਂ ਦੱਸਿਆ ਜੀ ਕਣਕਾਂ ਦੇ ਘਾਟ ਆਈ ਹੈ ਦੀਪੂ ਦੀ ਬਸ ਆਹ ਕਾਰਨ ਦੱਸਿਆ ਜੀ ਹਾਂਜੀ ਮੈਂ ਪਰਸੋ ਗਈ ਆ ਮੈਂ ਚਾਚਾ ਜੀ ਕਣਕ ਨਹੀਂ ਆਈ ਅਜੇ ਇਹ ਨਹੀਂ ਆਈ ਆਏ ਕਿਤੇ ਮਿਲ ਜੇਗੀ ਨਹੀਂ ਤੇ ਨਹੀਂ ਮਿਲੇਗੀ ਹਾ ਗਾ ਜੇ ਸੋ ਇਹ ਲੋੜਵੰਦ ਪਰਿਵਾਰ ਇੱਕ ਤਾਂ ਕੁਦਰਤੀ ਮਾਰ ਦਾ ਜਿਹੜਾ ਐਡਾ ਵੱਡਾ ਪ੍ਰਕੋਪ ਪਿਆ ਉਤੋਂ ਜਿਹੜਾ ਇਹਨਾਂ ਗਰੀਬਾਂ ਨੂੰ ਜਿਹੜਾ ਲਾਭ ਪਾਤਰੀ ਜਿਹੜਾ ਰਾਸ਼ਨ ਆਪਾਂ ਕਹਿ ਸਕਦੇ ਮਈਆ ਹੁੰਦਾ ਉਹ ਵੀ ਇਹਨਾਂ ਗਰੀਬਾਂ ਤੱਕ ਨਹੀਂ ਪਹੁੰਚ ਰਿਹਾ ਸੋ ਇਹਨਾਂ ਦੇ ਜਿਹੜੇ ਕੇਵਾਸੀ ਹੋ ਗਈ ਸਾਰੇ ਕੰਮ ਹੋ ਗਏ ਨੇ ਪਰ ਡੀਪੂ ਹੋਲਡਰ ਦੇ ਵੱਲੋਂ ਕਿਹਾ ਗਿਆ ਵੀ ਅਜੇ ਜਿਹੜੀ ਇਹ ਡੀਪੂ ਦੇ ਵਿੱਚ ਜਿਹੜੀ ਕਣਕੀ ਪੂਰੀ ਨਹੀਂ ਆਈ ਸੋ ਇਹ ਜਿਹੜੀ ਇਹਨਾਂ ਦੀ ਜ਼ੁਬਾਨੀ ਜਿਹੜੀ ਤੁਸੀਂ ਸੁਣੀ ਗੱਲਬਾਤ ਸਾਰੀ ਸੋ ਇਹਨਾਂ ਦੇ ਵੀਰ ਜਾਂ ਸਮਾਜ ਸੇਵੀ ਸੰਸਥਾ ਨੇ ਜਿਹੜੀਆਂ ਇਦਾਂ ਦੇ ਲੋੜਵੰਦ ਪਰਿਵਾਰਾਂ ਦੀ ਜਿਹੜੀ ਬਾਹ ਫੜਦੀਆਂ ਨੇ ਤਤ ਉਹ ਇਹ ਸਪਿੰਡ ਦੇ ਵਿੱਚ ਆ ਕੇ ਇੱਕ ਰੀਅਲਿਟੀ ਜਰੂਰ ਦੇਖੇ ਸੋ ਕਮਰੇ ਦੀ ਹਾਲਤ ਵੀ ਤੁਸੀਂ ਦੇਖ ਸਕਦੇ ਹੋ ਫਾਟੀਆਂ ਕਮਰੇ ਵਾਲੇ ਤੱਕ ਜਿਹੜੇ ਡਿੱਗ ਗਏ ਨੇ ਕਿਸੇ ਵਕਤ ਵੀ ਕਿਸੇ ਹਾਦਸੇ ਜਿਹੜਾ ਹੋ ਸਕਦਾ ਸੋ ਪਰਿਵਾਰਕ ਮੈਂਬਰ ਜਿਹੜੇ ਨੇ ਥੱਲੇ ਜਿਹੜਾ ਆਪਣਾ ਰੋਟੀ ਟੋਕ ਦਾ ਜਿਹੜਾ ਕੰਮ ਜਿਹੜਾ ਇੱਥੇ ਕਰ ਰਹੇ ਨੇ ਇੱਕੋ ਹੀ ਕਮਰਾ ਵਾ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪਰਿਚੇ